ਦੇਖੋ, ਹੁਣ ਪੋਜੀਸ਼ਨ ਜੋ ਪੰਜਾਬ 'ਚ ਬਣੀ ਹੈ ਕਿ ਲੋਕ ਸੋਚ ਸਮਝਣ ਲੱਗੇ ਨੇ ਕਿ there has to be a change। ਇੱਕ ਤਾਂ ਇਹ ਗਵਰਨਮੈਂਟ ਨੂੰ ਤਾਂ ਤੁਸੀਂ ਰਾਈਟ ਆਫ ਹੀ ਕਰਦੇ ਹੋ ਨਾ, ਇਹਨਾਂ ਦਾ ਤਾਂ ਪੱਲੇ ਕੁਝ ਨਹੀਂ ਰਿਹਾ। ਲੇਕਿਨ ਅਦਰਵਾਈਜ਼ ਲੋਕ ਸੋਚਣ ਲੱਗੇ ਨੇ ਕਿ ਕਿਹੜੀ government, can it be Congress, can it be BJP, can it be some Akali Dal ਜਾਂ ਇਹ ਚੀਜ਼ਾਂ। ਤੋਂ ਸਾਡੇ ਜ਼ਿੰਮੇਵਾਰੀ ਬਣਦੀ ਹੈ ਟੂ ਐਕਸਪਲੇਨ ਟੂ them ਕਿ ਅਸੀਂ ਕੀ ਕਰ ਰਹੇ ਹਾਂ for Punjab and the country। ਉਹ ਆਪਣੀ ਗੱਲ ਕਰਨ। ਮੈਂ ਸਮਝਦਾ ਹਾਂ very clearly that India is under a best leadership ਜਿਹੜੀ ਹੈ ਇਸ ਵੇਲੇ, which has got a national image। The Prime Minister ਦਾ ਅੱਜ image ਕਿਸੇ Prime Minister ਦਾ ਪਹਿਲਾਂ ਨਹੀਂ ਸੀ, ਪੰਡਿਤ ਜੀ ਤੋਂ ਲੈ ਕੇ ਅੱਜ ਤੱਕ। He has got the best image internationally। Nationally ਜੋ ਇਹਦੇ ਪਾਲਿਸੀਜ਼ ਨੇ, economic policies, best ever। And ਅੱਜ I feel ਆਪਣੇ ਪੰਜਾਬ ਲਈ ਔਰ ਮੋਰ ਦੈਨ that ਆਪਣੇ ਮੁਲਕ ਲਈ ਅੱਜ BJP ਦੀ ਗਵਰਨਮੈਂਟ ਆਉਣੀ ਬਹੁਤ ਜ਼ਰੂਰੀ ਹੈ।
ਸਰ, ਕਿਸੇ ਵੇਲੇ ਕੱਟੜ ਵਿਰੋਧੀ ਰਹੇ ਤੇ ਰਹੇ ਨਾ, ਕਿਉਂਕਿ ਅਕਾਲੀ ਦਲ ਨਾਲ ਲੜ ਕੇ, BJP ਲੜ ਕੇ ਚੋਣਾਂ ਲੜਦੀ ਰਹੀ ਹੈ ਕਾਂਗਰਸ ਦੇ ਖਿਲਾਫ। ਪਰ ਅੱਜ ਜਿਹੜਾ ਕਾਫੀ ਜਿਹੜਾ ਮਾਹੌਲ ਦੇਖਣ ਨੂੰ ਮਿਲ ਰਿਹਾ ਕਿ ਚੇਂਜ ਹੋ ਰਿਹਾ, ਕੀ ਲੱਗਦਾ ਕਿ 2027 ਦੇ ਵਿੱਚ BJP ਆਪਦਾ ਪੂਰਾ ਅਸਤੰਭ ਜਿਹੜਾ
I hope so. I hope so. ਮੈਂ ਤਾਂ ਤੁਹਾਡੇ ਪ੍ਰੈਸ ਪਹਿਲਾਂ ਗਿਆ to say that we can talk, think of a alliance. ਲੇਕਿਨ ਜੇ ਜੂਨ ਹੋਏ ਹੋ ਗਏ 2 ਮਹੀਨੇ, ਜਿਉਂ ਜਿਉਂ ਟਾਈਮ ਲੰਘ ਰਿਹਾ ਹੈ, ਤਿਉਂ ਤਿਉਂ ਅਸੀਂ ਦੇਖ ਰਹੇ ਹਾਂ BJP is gaining ground, ਪਿੰਡਾਂ ਵਿੱਚ ਵੀ, ਸ਼ਹਿਰਾਂ ਵਿੱਚ ਵੀ। ਅੱਜ ਵੀ ਮੈਂ ਪੁੱਛਿਆ ਸੀ ਪ੍ਰਧਾਨ ਜੀ ਨੂੰ ਕਿ ਇਹ ਮੋਗੇ ਦੇ ਨੇ ਪ੍ਰਧਾਨ ਜੀ, ਇਹ ਦੱਸ ਰਹੇ ਸੀ ਉਹਨਾਂ ਨੂੰ ਕਿ ਜੋ ਹਾਲਾਤ ਪਹਿਲਾਂ ਸੀ ਉਹ ਬਿਲਕੁਲ ਚੇਂਜ ਹੋ ਗਏ। People are receiving them in the villages, ਆਪਣੇ ਝੰਡੇ ਲਾ ਰਹੇ ਨੇ, ਆਪਣਾ ਸਭ ਕੁਝ ਕਰ ਰਹੇ ਨੇ। ਇਹ ਪੋਜੀਸ਼ਨ ਸੀ।
ਸਰ, ਪੰਜਾਬ ਸਰਕਾਰ ਦੀ ਡਰੱਗ ਮੁਹਿੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
Drug enforcement at the moment, there's hardly ਕੋਈ drug enforcement ਨਹੀਂ ਹੈ। ਜਿਸ ਤਰੀਕੇ ਦੇ ਡਰੱਗਸ ਆ ਰਹੇ ਨੇ ਫਰੋਮ ਪਾਕਿਸਤਾਨ ਜਾਂ ਜਿੱਥੋਂ ਮਰਜ਼ੀ ਕਹਿ ਲਓ, it is ਆਪਣੇ ਪੰਜਾਬ ਨੂੰ ਖਰਾਬ ਕਰਨ ਦੀ ਗੱਲ ਹੈ। ਇੱਕ ਤਾਂ they want to disturb Punjab। ਜਿੰਨਾ ਪੰਜਾਬ ਡਿਸਟਰਬ ਹੋਊਗਾ, ਕਮਜ਼ੋਰ ਹੋਊਗਾ, ਓਨਾ ਪਾਕਿਸਤਾਨ ਆਪਣੇ ਆਪ ਨੂੰ ਸੁਰੱਖਿਅਤ ਸਮਝੂਗਾ, ਕਿਉਂਕਿ 8% ਤਾਂ ਫੌਜੀ ਸਾਡੇ ਪੰਜਾਬੀ ਦੇ ਨੇ। ਸਾਰੇ ਜਿਹੜੇ ਸਾਡੇ 600 ਕਿਲੋਮੀਟਰ ਲੰਬਾ ਬੈਲਟ ਹੈ ਫਰੋਮ ਜੰਮੂ ਡਾਊਨ ਟੂ ਫਾਜ਼ਿਲਕਾ, ਉਹ ਸਾਰਾ ਖਰਾਬ ਕਰ ਦੇਣਗੇ। ਅਗਰ ਨੌਜਵਾਨਾਂ ਨੂੰ ਖਤਮ ਕਰ ਦੇਣਗੇ, ਜਿਹੜੇ ਉਰੇ ਰਹਿਣਗੇ ਉਹ ਖਰਾਬ ਹੋ ਜਾਣਗੇ, ਜਿਹੜੇ ਫੌਜ ਚ ਜਾਣਗੇ ਉਹ ਖਰਾਬ ਹੋ ਜਾਣਗੇ। ਕਿਆ ਫਾਇਦਾ ਹੈ? We have to fight against.
ਇਹ ਸੈਂਟਰਾਂ ਦੇ ਵਿੱਚ ਕੋਈ ਸਮਝੌਤਾ ਤੁਹਾਡਾ ਕਿਸੇ ਪਾਰਟੀ ਨਾਲ ਹੋਏਗਾ BJP ਦਾ?
ਨਹੀਂ, ਦੇਖੋ, ਉਹ ਗੱਲ ਹੁੰਦੀਆਂ ਨੇ ਨੀਅਰ ਦੀ ਇਵੈਂਟ। ਇਵੈਂਟ ਤਾਂ ਹਾਲੇ 2027 ਚ ਹੋਣਾ ਹੈ, ਜਿਹੜੀ ਇਲੈਕਸ਼ਨ ਹੋਣੀ ਹੈ। ਲੇਕਿਨ ਅੱਜ ਜੋ ਮੇਰੇ ਖਿਆਲਾਤ ਪਹਿਲਾਂ 3 ਮਹੀਨੇ ਪਹਿਲਾਂ ਸੀ, ਉਹ ਨਹੀਂ ਹੈ। I think BJP is making very good progress and ਹਾਲੇ 1.5 ਸਾਲ ਪਏ ਹੈ। Let us hope ਕਿ ਇਸ ਪ੍ਰੋਗਰੈਸ ਕ੍ਰਿਸਟੀਫਾਈ ਹੋ, ਫਰਕਟੀਫਾਈ ਹੋ ਜੂ ਔਰ BJP ਤਕੜੀ ਆਪਣੇ ਤੌਰ ਤੇ। I think people, ਦੇਖੋ, ਲੋਕ ਕੀ ਚਾਹੁੰਦੇ ਨੇ? ਲੋਕ ਵਾਂਟ ਡਿਵੈਲਪਮੈਂਟ, ਲੋਕ ਵਾਂਟ ਗੈਂਗਸਟਰਿਜ਼ਮ ਟੂ ਫਿਨਿਸ਼, ਲੋਕ ਡਰੱਗ ਖਤਮ ਕਰਨਾ ਚਾਹੁੰਦੇ ਨੇ। Who can prove it? The BJP can prove it.
ਇਹ ਤਾਂ ਨਹੀਂ ਪ੍ਰੂਵ ਕਰ ਸਕਦੇ ਜਿਹੜੇ ਹੁਣ ਬੈਠੇ ਨੇ, ਇਹਦਾ ਸਮਾਂ ਇਹਨੂੰ ਵਧਾ ਰਹੇ ਨੇ। ਅਕਾਲੀ ਦਲ ਦੇ ਟਾਈਮ ਕੁਛ ਵੀ ਨਹੀਂ ਹੋਇਆ। ਮੈਂ ਲਿਆਇਆ ਸੀ ਉੱਥੋਂ ਹਰਪ੍ਰੀਤ ਸਿੱਧੂ ਨੂੰ ਫਰੋਮ ਨਕਸਲ ਏਰੀਆ, ਉਹ ਛੱਤੀਸਗੜ੍ਹ ਵਿੱਚ ਉਹਦੀ ਡਿਊਟੀ ਸੀ। ਉਹਨੂੰ ਲਿਆ ਕੇ ਉਰੇ ਮੈਂ ਡਰੱਗ ਇੰਚਾਰਜ ਦਾ ਬਣਾਇਆ। 1 ਲੱਖ ਬੰਦਾ ਅਸੀਂ ਜੇਲ੍ਹ ਪਾਇਆ ਸੀ ਡਰੱਗ ਦੇ ਸੰਬੰਧ ਵਿੱਚ। ਐਂਡ ਸਮਾਂ ਜੇਲ੍ਹ ਵਾਲੇ ਔਖੇ ਹੋ ਗਏ ਕਿ ਸਾਡੇ ਕੋਲ ਜਗ੍ਹਾ ਨਹੀਂ। ਤਾਂ ਮੈਂ ਉਦੋਂ ਕਿਹਾ ਸੀ ਕਿ ਅਗਰ ਨਹੀਂ, ਇਹਨਾਂ ਨੂੰ ਤਾਂ ਛੱਡਣਾ ਨਹੀਂ, ਜਿਹੜੇ ਕੋਈ ਜੇਬ ਕਤਰੇ ਨੇ ਵਗੈਰਾ, ਉਹਨਾਂ ਨੂੰ ਛੱਡ ਦਿਓ। That is all to do. ਹੋਰ ਕੀ ਕਰ ਸਕਦੇ?
ਪੰਜਾਬ ਸਰਕਾਰ
ਹੈ?
ਤਰਨਤਾਰਨ ਸੀਟ ਦੀ ਗੱਲ ਕਰੀਏ ਤਾਂ ਸੰਦੀਪ ਸਿੰਘ ਜਿਹੜਾ ਕਿ ਸ਼ਿਵ ਸੈਨਾ ਦੇ ਆਗੂ ਦਾ ਕਾਤਲ ਹੈ, ਉਸਦੇ ਭਰਾ ਨੂੰ ਜਿਮਨੀ ਚੋਣਾਂ 'ਚ ਉਤਾਰਿਆ ਵਾਰਿਸ ਪੰਜਾਬ ਜਥੇਬੰਦੀ ਨੇ।
ਸੌਰੀ,
ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬ ਦੀ ਸਿਆਸਤ ਨੂੰ?
ਦੇਖੋ, it's a complete law and order system ਤਾਂ ਰਹੀ ਨਹੀਂ ਨਾ। ਤੁਸੀਂ ਕਿਹਨੂੰ ਕਿਹੜੇ ਕਿਹੜੇ ਨੂੰ- ਕੋਈ ਦਿਨ ਲੰਘਦਾ ਜਿੱਥੇ ਗੋਲੀ ਨਹੀਂ ਚੱਲਦੀ, ਕਿਤੇ ਮਰ ਜਾਂਦੇ ਨੇ। ਮੂਸੇਵਾਲਾ ਤਾਂ ਤੁਹਾਡੇ ਉਰੇ ਦੇ ਜ਼ਿਲ੍ਹੇ ਨੇੜੇ ਏਰੀਏ ਦੇ ਹੋਰ ਮਾਰਤਾ, ਕਿਸੇ ਹੋਰ ਨੂੰ ਮਾਰਤਾ ਕਿਸੇ। It is just going out of control ਔਰ ਇਹਨਾਂ ਦੇ ਵੱਸ ਦੀ ਗੱਲ ਨਹੀਂ।
ਬਿਜਲੀ ਬਿਜਲੀ ਬੋਰਡ ਦੀਆਂ ਜ਼ਮੀਨਾਂ ਨੂੰ ਵੀ ਵੇਚਣ ਜਾ ਰਹੀ ਹੈ ਪੰਜਾਬ ਸਰਕਾਰ।
ਕੀ ਇਹਨੇ ਕਿਹਾ ਪੰਜਾਬ? ਨਹੀਂ, ਉਹਨਾਂ ਨੇ ਤਾਂ ਪੰਜਾਬ ਯੂਨੀਵਰਸਿਟੀ, ਐਗਰੀਕਲਚਰ ਯੂਨੀਵਰਸਿਟੀ ਦਾ ਕਿਹਾ ਥਾ। ਜਦੋਂ ਮੈਂ ਗੁਰੂ ਨਾਨਕ ਦੇ ਵੈਟਰਨਰੀ ਯੂਨੀਵਰਸਿਟੀ ਬਣਾਈ ਸੀ, ਐਗਰੀਕਲਚਰ ਦੀ ਜ਼ਮੀਨ ਅਸੀਂ ਦਿੱਤੀ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਔਰ ਉਦੋਂ ਮੇਰੇ ਕੰਪਲੇਂਟ ਆਈ ਸੀ ਯੂਨੀਵਰਸਿਟੀ ਵੱਲੋਂ, ਵਾਈਸ ਚਾਂਸਲਰ ਵੱਲੋਂ, ਕਿ ਤੁਸੀਂ ਸਾਡੇ ਜਿਹੜੇ ਰਿਸਰਚ ਦੇ ਖੇਤ ਆ, ਤੁਸੀਂ ਉਹ ਘੱਟ ਹੋ ਜਾਣਗੇ, ਸਾਡੀ ਰਿਸਰਚ ਨਹੀਂ ਹੋਣੀ। ਮੈਂ ਕਿਹਾ ਫਿਰ ਮੈਨੂੰ ਦੱਸੋ ਕਿ ਮੈਂ ਵੈਟਰਨਰੀ ਸਾਇੰਸ ਐਗਰੀਕਲਚਰ ਦਾ ਹਿੱਸਾ ਨਹੀਂ ਹੈ? ਡੰਗਰ ਨੇ, ਹਰ ਬੰਦੇ ਦੇ ਘਰ 'ਚ ਡੰਗਰ ਰੱਖੇ ਹੋਏ ਨੇ, ਉਹਨਾਂ ਦੇ ਵਾਸਤੇ ਕੀ ਹੈ? ਫਿਰ ਮੈਂ ਕਿਹਾ ਨਹੀਂ, ਤੁਹਾਨੂੰ ਜ਼ਮੀਨ ਦੇਣੀ ਪਊ, ਤਾਂ ਅਸੀਂ ਬਣਾਤਾ। ਹੁਣ ਇਹ ਕਹਿ ਰਹੇ ਨੇ ਕਿ ਪਤਾ ਨਹੀਂ 1800 ਏਕੜ ਐਗਰੀਕਲਚਰ ਯੂਨੀਵਰਸਿਟੀ ਜ਼ਮੀਨ ਵੇਚ ਦਿਓ। Why should you sell it ਅਗਰ ਤੁਸੀਂ ਨਹੀਂ ਚਲਾ ਸਕਦੇ? When you have a permission to raise funds, ਅੱਜ ਇਹਨਾਂ ਨੇ, they have got permission to raise 2.5 of the GSDP, they raise ਕਰ ਸਕਦੇ ਬੈਂਕਸ ਤੋਂ। Why don't you raise money? Money raise ਕਰ ਲਓ ਤੁਸੀਂ ਉੱਥੋਂ। ਅਗਰ ਤੁਸੀਂ ਉਹਨੂੰ ਖਰਚ ਬੈਠੇ ਹੋ ਤਾਂ ਕਿਉਂ ਖਰਚ ਬੈਠੇ ਹੋ? ਕਿੱਥੇ ਗਿਆ ਪੈਸਾ? You have to from other sources put it in there. ਇਹ ਤਾਂ ਨਹੀਂ ਤਰੀਕਾ ਹੈ ਕਿ ਤੁਸੀਂ ਜ਼ਮੀਨਾਂ ਵੇਚ ਕਦੋਂ ਤਾਂ। ਅਗਰ ਤੁਸੀਂ ਹੋ ਬਿਜ਼ਨਸਮੈਨ ਔਰ ਤੁਹਾਡੇ ਕੋਲ ਚਾਰ ਫਲੈਟ ਨੇ ਘਰ 'ਚ, ਤੁਸੀਂ ਇੱਕ ਵੇਚਦੇ ਹੋ, ਮੈंने ਪਿਆ ਰੋਟੀ ਖਾਣ ਖਵਾਉਣ ਵਾਸਤੇ ਟੱਬਰ ਨੂੰ, ਫਿਰ ਦੂਜਾ ਵੇਚਦੇ ਹੋ, ਫਿਰ ਤੀਜਾ, ਚੌਥਾ, ਫਿਰ ਤੁਹਾਡੇ ਕੋਲ ਤਾਂ ਰਹਿਣਾ ਵੀ ਕੁਛ ਨਹੀਂ। ਇਹੀ ਹਾਲ ਹੋ ਰਿਹਾ ਇੱਥੇ। They can't sell government property to pay for revenue expenditure. ਇਹ ਤਾਂ ਬਿਲਕੁਲ ਗਲਤ ਬਾਤ ਹੈ।
ਕੈਪਟਨ ਸਾਹਿਬ, ਨਸ਼ੇ ਦੇ ਮੁੱਦੇ ਤੇ ਗੱਲ ਹੋ ਚੁੱਕੀ ਹੈ, ਸਾਰੀ ਪਾਰਟੀਆਂ ਦਾਅਵੇ ਕਰ ਚੁੱਕੀਆਂ ਨੇ, ਡਰੱਗਸ ਤੇ ਕਰ ਚੁੱਕੀਆਂ ਨੇ, ਬੇਅਦਬੀ ਤੇ ਕਰ ਚੁੱਕੀਆਂ ਨੇ।
ਸਰ, ਪੰਜਾਬ ਸਰਕਾਰ ਕਈ ਮੈਂ
ਹੁਣ ਕਿਹੜਾ ਮੁੱਦਾ ਲੈ ਕੇ ਲੋਕਾਂ ਦੇ ਵਿੱਚ ਜਾਓਗੇ?
ਓਨਲੀ ਡਿਵੈਲਪਮੈਂਟ, EMPLOYMENT, development, ਇਹ ਗੱਲਾਂ ਹੈ ਜਿਹੜੀ ਤੁਹਾਨੂੰ ਕਰਨਾ ਪਊ ਕਿ ਤੁਹਾਡੇ ਬੱਚਿਆਂ ਨੂੰ ਨੌਕਰੀ ਦਿਵਾਉਣੀ ਹੈ, ਨਹੀਂ ਦਿਵਾਉਣੀ। ਜਿਹੜੇ ਬੰਦੇ ਬਾਹਰ ਤੋਂ ਧੱਕੇ ਜਾ ਰਹੇ ਨੇ, ਕਿੰਨੇ ਕੱਢਤੇ ਸਮਾਂ। ਇਹ ਜਿਹੜਾ ਟਰੰਪ ਕਰ ਰਿਹਾ ਹੈ ਸਾਡੇ ਜਿਹੜਾ ਉਹਨਾਂ ਦਾ, they have got one ਬੜਾ ਬੜਾ ਹਾਈ ਇੰਟੈਂਸਿਟੀ ਪ੍ਰਿਜ਼ਨ ਹੈ ਉਹਨਾਂ ਦਾ ਪੈਨਾਮਾ ਏਰੀਆ ਦੇ ਵਿੱਚ। ਉੱਥੋਂ ਸਾਡੇ ਮੁੰਡੇ ਔਰ ਕੁੜੀਆਂ ਨੂੰ ਉੱਥੇ ਰੱਖਿਆ, ਬੇੜੀਆਂ ਪਾ ਕੇ ਪੈਰਾਂ ਤੇ ਔਰ ਹੱਥ ਤੇ ਹੱਥ ਕੜੀਆਂ ਲਾ ਕੇ। ਇਹ ਕੋਈ ਕ੍ਰਿਮੀਨਲ ਨੇ?
ਅਗਰ ਉੱਥੇ ਕੰਮ ਕਰਨ ਗਏ ਨੇ, they are criminals. ਇਹ ਤਾਂ ਸਿਸਟਮ ਹੁਣ ਉਹ ਹੋ ਗਿਆ ਕਿ ਲੋਕਾਂ ਨੂੰ ਇੱਥੇ ਕਈ ਲੋਕ ਵਾਪਸ ਆਉਣਾ ਚਾਹੁੰਦੇ ਨੇ ਪੰਜਾਬ, ਪਰ ਉਹ ਦੇਖਦੇ ਨੇ ਜਾਵਾਂਗੇ ਕੀ, ਕਿੱਥੇ ਕਰਾਂਗੇ ਕੀ। ਉਹ ਕਰਨ ਵਾਸਤੇ ਸਾਨੂੰ ਕੋਈ ਸੰਸਥਾ ਬਣਾਉਣੀ ਪੈਣੀ ਹੈ। ਅਫਸਰਾਂ ਦੀ ਲੋੜ ਨਹੀਂ ਤਾਂ ਤੁਸੀਂ ਉਹਨਾਂ ਨੂੰ ਕਹੋ ਫਿਰ ਅਫਸਰ ਨਹੀਂ ਚਲਾਵੇ, ਇਹ ਚਲਾਊਗਾ? ਇਹਨੇ ਤਾਂ ਹੋਰ ਬੇੜਾ ਗਰਕ ਕਰ ਦੇਣਾ ਸਾਡਾ। ਇਹ ਕੀ ਨਾਮ ਹੈ ਉਹਦਾ ਮੁੱਖ ਮੰਤਰੀ ਦਾ? ਭਗਵੰਤ ਮਾਨ ਦਾ। ਪਹਿਲਾਂ ਹੀ ਬੇੜਾ ਗਰਕ ਹੋ ਗਿਆ ਨਾ। ਉਹ ਸਾਰੇ ਅਫਸਰਾਂ ਦੇ ਤਾਲੇ ਲਾ ਕੇ ਨਾ ਇਹਨੂੰ ਕਹਿ ਦੋ ਤੂੰ ਚਲਾ ਲੈ ਬਈ ਔਰ ਦੇਖ ਲੈਣਾ।
ਸਰ, ਕੈਪਟਨ ਸਾਹਿਬ ਫਿਰ ਦੁਬਾਰਾ ਬੇਅਦਬੀ, ਜਿਹੜੇ ਬੇਅਦਬੀ ਹੋਈ ਸੀ, ਉਹਦੇ ਜਿਹੜੇ ਤੁਸੀਂ ਗੁਟਕਾ ਫੜ ਕੇ ਸਹੁੰ ਚੁੱਕੀ ਸੀ, ਦੁਬਾਰਾ BJP ਫਿਰ ਉਸ ਟਾਰਗੇਟ ਤੇ ਕਿ ਸਰਕਾਰ ਲਿਆਏਗੀ?
ਦੇਖੋ, ਇੱਕ ਗੱਲ ਸੁਣੋ ਤੁਸੀਂ, ਜਿਹੜੀ ਬੇਅਦਬੀ ਦੇ ਚਾਰ ਵਾਕਿਆਤ ਹੋਏ ਨੇ, ਬਹਿਬਲ ਕਲਾਂ, ਕੋਟਕਪੂਰਾ ਵਗੈਰਾ ਫਾਇਰਿੰਗ ਹੋਈਆਂ ਸੀ, ਹਰ ਤੇ SIT ਬੈਠੀ ਸੀ, ਸੀਨੀਅਰ ਅਫਸਰਸ, ਰਿਪੋਰਟਸ ਆ ਗਈਆਂ ਨੇ। ਰਿਪੋਰਟਸ ਉਹਨਾਂ ਨੇ ਉਹਦੇ ਦੱਸਿਆ ਕਿ ਕਿਹੜਾ ਬੰਦਾ ਨੇ ਕੀ ਕੀਤਾ ਹੈ ਔਰ ਕਿਹੜਾ ਬੰਦਾ ਉਹਦੇ ਨੇ ਫਾੜਿਆ ਜਾਂ ਕੁਝ ਆਪਣੇ ਪੰਨੇ ਮਹਾਰਾਜ ਦੇ ਫਾੜੇ ਨੇ, ਉਹ ਸਭ ਕੁਝ ਉਹਨਾਂ ਨੂੰ ਪਤਾ ਹੈ। ਉਹ ਰਿਪੋਰਟਸ ਆਈਆਂ ਨੇ। ਕਿਉਂ ਨਹੀਂ ਇਹ ਕਦਮ ਉਠਾਉਂਦਾ? ਇਹਦੇ ਕੋਲ ਪਈ ਹੈ ਰਿਪੋਰਟ, ਮੇਰੇ ਕੋਲ ਕਾਪੀ ਹੈ, ਉਹਦੇ ਕੋਲ ਨਹੀਂ ਹੈ। ਉਹ he has got a report, ਉਹ ਸਭ ਕੁਝ ਉਹ ਕਦਮ ਕਦਮ ਚੱਕੇ ਫਿਰ।
ਸਰ, ਸਨੀ ਬਰਾੜ ਦੀ ਗੱਲ ਕਰ ਲਈਏ, 2027 ਵਿੱਚ ਕੀ ਇਹਨੂੰ ਐਮਐਲਏ ਦੇ ਕੈਂਡੀਡੇਟ ਤੌਰ ਤੇ ਅਸੀਂ ਦੇਖ ਸਕਦੇ ਹਾਂ, ਜਿਸ ਤਰ੍ਹਾਂ ਹੁਣ ਇਹਨਾਂ ਦੀ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰਾਈ ਹੈ ਵੱਡੇ
ਦੇਖੋ, ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ, ਹੁਣ ਹਾਲੇ ਤਾਂ 27 ਮਹੀਨੇ, 17 ਮਹੀਨੇ ਰਹਿ ਗਏ। Nobody can say today ਕਿ ਕੌਣ ਕੈਂਡੀਡੇਟ ਹੋਊਗਾ। ਮੈਂ ਨਹੀਂ ਕਹਿ ਸਕਦਾ ਕਿ ਚਹਿਲ ਸਾਹਿਬ ਹੋਣਗੇ ਜਾਂ ਮੈਂ ਹੋਊਂਗਾ ਜਾਂ ਕੋਈ ਹੋਊਗਾ। ਇਹ ਤਾਂ ਪੰਜਾਬ BJP ਫੈਸਲਾ ਕਰੂਗੀ। ਉਹ ਜਾਣਗੇ ਟੂ ਦਿੱਲੀ। ਜਿਹੜਾ ਇਹਨਾਂ ਦਾ ਸਿਸਟਮ ਹੈ, ਸਿਸਟਮ ਤਾਂ ਹਾਲੇ ਮੈਂ ਵੀ ਨਹੀਂ ਪੂਰਾ ਸਮਝਿਆ। ਸਾਡਾ ਸਿਸਟਮ ਕੁਝ ਹੋਰ ਹੁੰਦਾ ਸੀ ਪਹਿਲਾਂ, ਹੁਣ ਕੁਝ ਹੋਰ ਹੋ ਗਿਆ। ਤੇ ਉੱਥੇ ਜਾਓ ਔਰ ਜਦੋਂ ਜਾਊਗਾ ਤੇ ਉੱਥੇ ਫਿਰ ਉਹ ਫੈਸਲਾ ਕਰਨਗੇ who will fight for them.
Sir, ਜਿਸ ਤਰ੍ਹਾਂ ਤੁਹਾਨੂੰ ਸਿਆਸੀ ਗੁਰੂ ਮੰਨਦੇ ਨੇ ਸਨੀ ਬਰਾੜ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜੁਆਇਨ ਕਰਾਇਆ ਤੁਸੀਂ ਇਹਨਾਂ ਨੂੰ BJP 'ਚ ਔਰ ਆਪਣੇ ਨਾਲ ਹੀ ਫਿਰ ਵਾਪਸ ਹੀ ਕਰੀਏ ਤਾਂ ਵਾਪਸ ਤੁਹਾਡੇ ਨਾਲ ਹੀ ਫਿਰ ਜੁੜ ਚੁੱਕੇ ਨੇ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਨੂੰ?
ਕੈਸੇ ਦੇਖਦੇ ਹਾਂ ਮੈਂ ਤੁਹਾਨੂੰ?
ਸਿਆਸੀ ਸਫਰ
ਇੰਨਾ ਹੀ ਫਰਕ ਹੈ ਕਿ ਇਹਨਾਂ ਦੀ ਦਾੜ੍ਹੀ ਹੁਣ ਚਿੱਟੀ ਹੋ ਗਈ, that's all.
ਆਪਣੀ ਅਜੇ ਵੀ ਕਰੀ। ਠੀਕ ਹੈ ਜੀ।
ਨਸ਼ਿਆਂ ਉਹ ਜਿਹੜੇ ਘਰ ਢਾਏ ਜਾ ਰਹੇ ਨੇ ਲੋਕਾਂ ਦੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਯੁੱਧ ਨਸ਼ਾ ਵਿਰੁੱਧ।
ਜਿਹੜਾ ਪੰਜਾਬ
ਨਸ਼ੇ ਨਾਲ ਸਰ ਘੱਟ ਆਏ ਜਾ ਰਹੇ ਨੇ, ਜਿਵੇਂ ਬਿਕਰਮ ਮਜੀਠੀਆ ਨੂੰ ਵੀ ਅੰਦਰ ਕੀਤਾ, ਸਰਕਾਰ ਕਹਿੰਦੀ ਅਸੀਂ ਅੰਦਰ ਕਰਤਾ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਵੀ ਕਿਉਂ ਅੰਦਰ ਕੀਤਾ?
ਨਸ਼ੇ ਦੇ।
ਮੈਂ ਤੁਹਾਨੂੰ ਦੱਸਦਾ, I am against Majitha the arrest ਔਰ ਮੈਂ ਕਹਿ ਚੁੱਕਿਆ ਪਹਿਲਾਂ ਪ੍ਰੈਸ ਨੂੰ ਕਈ ਵਾਰ। ਜਦੋਂ ਮੈਂ ਹਰਪ੍ਰੀਤ ਸੰਧੂ ਨੂੰ ਬਣਾਇਆ ਸੀ ਆਪਣਾ ADGP on ਨਸ਼ਿਆਂ ਦੇ ਉੱਪਰ, ਡਰੱਗ ਕੰਟਰੋਲ ਤੇ, ਉਦੋਂ ਕੋਈ ਲੋਕ ਸਾਡੇ ਪਾਰਟੀ ਦੇ ਜਿਹੜੇ ਮਜੀਠਾ ਦੇ ਉਲਟ ਸੀ, ਉਹ ਜਾ ਕੇ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਕਿ ਸ਼ਾਇਦ ਕੈਪਟਨ ਸਾਹਿਬ ਉਹਨਾਂ ਦੇ ਪਰਿਵਾਰ ਨੂੰ ਜਾਣਦੇ ਨੇ, ਇਸ ਕਰਕੇ ਫੈਸਲਾ ਹਾਈ ਕੋਰਟ ਕਰੇ। ਹਾਈ ਕੋਰਟ ਨੇ ਹਰਪ੍ਰੀਤ ਸੰਧੂ ਨੂੰ, ਸਿੱਧੂ ਨੂੰ ਕਹਿਤਾ ਕਿ ਤੂੰ ਜਿਹੜੀ ਮਜੀਠੇ ਦੀ ਰਿਪੋਰਟ ਹੈ, ਉਹ ਸੀਲਡ ਕਵਰ ਸਾਨੂੰ ਦੇ, ਕਿਸੇ ਨੂੰ ਦੇਣੀ। ਉਹ ਹੁਣ ਹੋ ਗਏ 7-8 ਸਾਲ। ਤਾਂ ਇੱਕ ਵਾਰ ਸੀਲਡ ਕਵਰ ਚ ਇੱਕ ADG DGP rank ਦਾ ਅਫਸਰ ਨੇ ਸੀਲਡ ਕਵਰ ਹਾਈ ਕੋਰਟ ਨੂੰ ਦੇਤੀ, ਵੇਟ ਫਾਰ the high court ਤੇ ਕੱਢ ਕੇ ਦੇਖੇ, ਦੁਬਾਰਾ ਇਨਵੈਸਟੀਗੇਸ਼ਨ ਕਰਕੇ ਫੜ ਕੇ ਤੁਸੀਂ ਅੰਦਰ ਕਰ ਦੇਵੇ, ਕਿਆ ਸਿਸਟਮ ਹੈ? This is wrong system. The government ਹੋਣੀ ਬਹੁਤ ਜ਼ਰੂਰੀ ਹੈ।